ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਤੇ ਇਸ ਵੀਡੀਓ ਦੇ ਰਾਹੀਂ ਇਹ ਪਹਿਲੀ ਵੀਡੀਓ ਆਪਾਂ ਪੰਜਾਬੀ ਪੋਡਕਾਸਟ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਤੁਹਾਨੂੰ ਪੰਜਾਬੀ ਦੀਆਂ ਕਵਿਤਾਵਾਂ, ਕਹਾਣੀਆਂ ਅਤੇ ਹੋਰ ਮਤਲਬ ਐਵੇਂ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਅਤੇ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ, ਤੁਹਾਨੂੰ ਸੁਣਾਵਾਂਗੇ। ਇਹਦੇ ਵਿੱਚ ਪੰਜਾਬੀ ਦੇ ਲੇਖ ਹੋ ਸਕਦੇ ਨੇ, ਪੰਜਾਬੀ ਦੇ ਚਿੱਠੀਆਂ, ਪੱਤਰ, ਕਹਾਣੀਆਂ, ਕਵਿਤਾਵਾਂ ਆਦਿ, ਠੀਕ ਹੈ। ਤਾਂ ਇੱਥੇ ਇੱਕ ਪਾਠ ਦਿੱਤਾ ਹੋਇਆ ਹੈ, ਤੁਸੀਂ ਆਪਣੇ ਆਰਾਮ ਨਾਲ ਬੈਠ ਜਾਓ ਜਿੱਥੇ ਬੈਠਣਾ ਅਤੇ ਕੰਨਾਂ ਵਿੱਚ ਈਅਰਫੋਨ ਲਗਾ ਕੇ ਇਸ ਨੂੰ ਤੁਸੀਂ ਸੁਣ ਸਕਦੇ ਹੋ। ਪ੍ਰਾਰਥਨਾ ਯਾਨੀ ਕਿ Prayer, ਪਾਠ ਦਿੱਤਾ ਹੋਇਆ ਤੁਹਾਨੂੰ ਇੱਕ ਪ੍ਰਾਰਥਨਾ ਯਾਨੀ ਕਿ Prayer. ਇਹ ਕਵਿਤਾ ਇਸ ਪ੍ਰਕਾਰ ਹੈ ਕਿ ਸਿਰਜਣਹਾਰੇ ਸਭ ਦੇ ਪਿਆਰੇ, ਦੇ ਸਾਨੂੰ ਇਹ ਦਾਨ, ਪੜ੍ਹੀਏ ਲਿਖੀਏ ਅੱਗੇ ਵਧੀਏ, ਕਰੀਏ ਕੰਮ ਮਹਾਨ। ਇਸ ਪੈਰੇ ਦੇ ਵਿੱਚ ਸਿਰਜਣਹਾਰੇ ਯਾਨੀ ਕਿ ਪਰਮਾਤਮਾ ਨੂੰ ਬੱਚੇ ਇੱਕ ਗੁਜ਼ਾਰਿਸ਼ ਕਰ ਰਹੇ ਹਨ ਕਿ ਸਭ ਦੇ ਪਿਆਰੇ ਇਹ ਪਰਮਾਤਮਾ ਸਾਨੂੰ ਇੱਕ ਦਾਨ ਦੇ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧੀਏ, ਮਹਾਨ ਕੰਮ ਕਰੀਏ, ਪੜ੍ਹੀਏ ਲਿਖੀਏ ਅਤੇ ਤਰੱਕੀ ਕਰੀਏ। ਮਾਨਵਤਾ ਦੀ ਸੇਵਾ ਕਰੀਏ, ਸੇਵਾ ਜੋ ਨਿਸ਼ਕਾਮ, ਤੁਰਦੇ ਜਾਈਏ ਮੰਜ਼ਿਲ ਪਾਈਏ, ਹੋਏ ਆਰਾਮ ਹਰਾਮ। ਤਾਂ ਇਸ ਪੈਰੇ ਵਿੱਚ ਬੱਚੇ ਕਹਿੰਦੇ ਹਨ, ਗੁਜ਼ਾਰਿਸ਼ ਕਰਦੇ ਹਨ ਕਿ ਅਸੀਂ ਮਾਨਵਤਾ ਦੀ ਯਾਨੀ ਕਿ ਹਿਊਮੈਨਿਟੀ ਦੀ ਸੇਵਾ ਕਰੀਏ। ਸੇਵਾ ਐਸੀ ਕਰੀਏ ਕਿ ਸੇਵਾ ਆਪਾਂ ਪ੍ਰੋਫਿਟ ਮੋਟਿਵ ਨੂੰ ਧਿਆਨ 'ਚ ਰੱਖ ਕੇ ਨਾ ਕਰੀਏ ਕਿ ਅਸੀਂ ਸਾਨੂੰ ਫਾਇਦਾ ਹੋ ਤਾਂ ਹੀ ਅਸੀਂ ਸੇਵਾ ਕਰੀਏ, ਨਿਸ਼ਕਾਮ ਸੇਵਾ ਕਰੀਏ, ਠੀਕ ਹੈ, ਵਿਦਆਊਟ ਪ੍ਰੋਫਿਟ ਮੋਟਿਵ, ਕਿ ਬਦਲੇ ਵਿੱਚ ਚਾਹੇ ਸਾਨੂੰ ਕੁਛ ਵੀ ਨਾ ਮਿਲੇ ਫਿਰ ਵੀ ਅਸੀਂ ਸੇਵਾ ਕਰੀਏ। ਆਪਣੇ ਜੋ ਮੰਜ਼ਿਲ ਆਪਾਂ ਨੇ ਮਿੱਥੀ ਆ ਉਸ ਮੰਜ਼ਿਲ ਵੱਲ ਤੁਰਦੇ ਜਾਈਏ ਅਤੇ ਆਰਾਮ ਨਾ ਕਰੀਏ। ਆਰਾਮ ਹਰਾਮ ਕਿਹਾ ਗਿਆ। ਹਾਂ, ਇੱਥੇ ਆਪਾਂ ਇਹ ਕਹਿ ਸਕਦੇ, ਇਸ ਨੂੰ ਇਸ ਤਰ੍ਹਾਂ ਇੰਟਰਪ੍ਰੇਟ ਕਰ ਸਕਦੇ ਹਾਂ ਕਿ ਰੈਸਟ ਆਪਾਂ ਲੈ ਸਕਦੇ ਹਾਂ ਇੰਟਰਵਲਸ 'ਤੇ, ਲੇਕਿਨ ਇਹ ਨਹੀਂ ਵੀ ਆਪਾਂ ਇੱਕ ਤਰ੍ਹਾਂ ਨਾਲ ਵਿਹਲੇ ਕਹਿ ਲਈਏ ਜਾਂ ਆਪਾਂ ਹੱਡ ਹਰਾਮੀ ਹੋ ਜਾਈਏ। ਹੱਡ ਹਰਾਮੀ ਹੋਣਾ ਪਾਪ ਹੈ। ਤੂੰ ਦਾਤਾ ਹੈ ਸਭ ਦਾ ਮਾਲਕ, ਸਭ ਨੂੰ ਦੇਈਂ ਭਰੋਸਾ, ਸਭ ਹੀ ਪਿਆਰਨ ਇੱਕ ਦੂਜੇ ਨੂੰ, ਮਨ ਵਿੱਚ ਰਹੇ ਨਾ ਰੋਸਾ। ਇਸ ਵਿੱਚ ਕਹਿੰਦੇ ਹਨ ਕਿ ਤੂੰ ਦਾਤਾ ਹੈ, ਸਭ ਦਾ ਮਾਲਕ ਹੈ, ਪਾਲਣ ਵਾਲਾ, ਸਭ ਨੂੰ ਤੂੰ ਭਰੋਸਾ ਦੇਈਂ, ਸਭ ਹੀ ਪਿਆਰਨ ਇੱਕ ਦੂਜੇ ਨੂੰ, ਸਾਰੇ ਇੱਕ ਦੂਜੇ ਨਾਲ ਪਿਆਰ ਕਰਨ, ਰਲ ਮਿਲ ਕੇ ਰਹਿਣ, ਮਨ ਵਿੱਚ ਕੋਈ ਰੋਸਾ, ਕੋਈ ਬਦਲੇ ਦੀ ਭਾਵਨਾ ਜਾਂ ਲੜਨ ਦਾ ਮ ਕੋਈ ਮਨ ਮੁਟਾਵ ਨਾ ਹੋਵੇ। ਅੰਨ ਧਨ ਦੂਣ ਸਿਵਾਇਆ ਹੋਵੇ, ਰਹੇ ਨਾ ਕੋਈ ਭੁੱਖਾ, ਬੋਲੇ ਬੋਲ ਤਾਂ ਮਿੱਠਾ ਬੋਲੇ, ਬੋਲੇ ਨਾ ਕੋਈ ਰੁੱਖਾ।
ਇਸ ਵਿੱਚ ਕਿਹਾ ਗਿਆ ਹੈ ਕਿ ਜੋ ਅੰਨ ਹੈ, ਯਾਨੀ ਕਿ ਫੂਡ ਆਈਟਮਸ, ਖਾਣ ਦੇ ਪਦਾਰਥ, ਧਨ, ਮਨੀ, ਇਹ ਦੂਣ ਸਵਾਇਆ ਹੋ ਜਾਵੇ, ਦੁੱਗਣਾ ਹੋ ਜਾਵੇ, ਠੀਕ ਹੈ, ਮਲਟੀਪਲਾਈ ਹੋਵੇ। ਕੋਈ ਵੀ ਭੁੱਖਾ ਨਾ ਸੋਏ, ਕੋਈ ਵੀ ਭੁੱਖਾ ਨਾ ਰਹੇ, ਸਾਰੇ ਮਿੱਠੇ ਬੋਲ ਬੋਲਣ, ਠੀਕ ਹੈ, ਗੁੱਡ ਵਰਡਸ ਬੋਲਣ, ਕੋਈ ਵੀ ਰੁੱਖਾ ਨਾ ਬੋਲੇ। ਮੇਰ ਤੇਰ ਦੀਆਂ ਗੱਲਾਂ ਮੁੱਕਣ, ਹਉਮੈ ਰਹੇ ਨਾ ਕੋਈ, ਚਾਰ ਦਿਸ਼ਾਵਾਂ ਵਿੱਚੋਂ ਆਵੇ ਫੁੱਲਾਂ ਦੀ ਖੁਸ਼ਬੋਈ। ਇਹ ਤੇਰਾ ਹੈ, ਇਹ ਮੇਰਾ ਹੈ, ਇਹ ਮੈਂ ਕੀਤਾ, ਇਹ ਤੇਰਾ, ਇਹ ਮੇਰਾ, ਤੇਰ ਮੇਰ ਦੀਆਂ ਗੱਲਾਂ ਮੁੱਕ ਜਾਣ। ਹਉਮੈ ਜੋ ਹੈ, ਠੀਕ ਹੈ, ਹਉਮੈ ਹੋ ਗਿਆ ਪ੍ਰਾਈਡ, ਇਹ ਨਾ ਰਹੇ ਕਿ ਇਹ ਮੈਂ ਕੀਤਾ, ਮੈਂ ਇਹ ਕਰ ਸਕਦਾ, ਇਹ ਨਾ ਰਹੇ। ਚਾਰੋਂ ਦਿਸ਼ਾਵਾਂ ਤੋਂ ਫੁੱਲਾਂ ਦੀਆਂ ਹੀ ਖੁਸ਼ਬੂਆਂ ਆਉਣ। ਜਦ ਵੀ ਆਵਾਜ਼ ਦੇਵੇ ਕੋਈ ਸਾਨੂੰ, ਕੰਮ ਉਸ 'ਤੇ ਆਈਏ, ਹਰ ਪਲ ਆਪਣਾ ਲੇਖੇ ਲਾਈਏ, ਕਦਰ ਸਮੇਂ ਦੀ ਪਾਈਏ। ਇਸ ਵਿੱਚ ਕਿਹਾ ਗਿਆ ਹੈ ਕਿ ਜਦ ਵੀ ਕੋਈ ਸਾਨੂੰ ਬੁਲਾਵੇ, ਆਵਾਜ਼ ਦੇਵੇ, ਤਾਂ ਕੋਈ ਕੰਮ ਕਹੇ ਤਾਂ ਉਸ 'ਤੇ ਕੰਮ ਆਈਏ ਆਪਾਂ, ਟਾਲ ਮਟੋਲ ਜਾਂ ਨਾ ਨਾ ਕਰੀਏ, ਵੈਲਿਊਏਬਲ ਬਣੀਏ, ਦੂਜਿਆਂ ਦੇ ਵੀ ਕੰਮ ਆਈਏ। ਹਰ ਪਲ ਆਪਣਾ ਲੇਖੇ ਲਾਈਏ ਕਿ ਟਾਈਮ ਦਾ ਹਰ ਇੱਕ ਸੈਕਿੰਡ, ਹਰ ਇੱਕ ਪਲ ਕੋਈ ਨਾ ਕੋਈ ਆਪਾਂ ਢੁਕਵਾਂ ਕੰਮ ਕਰੀਏ, ਕੋਈ ਪ੍ਰੋਡਕਟਿਵ ਐਕਟੀਵਿਟੀ ਕਰੀਏ, ਆਪਾਂ ਟਾਈਮ ਨੂੰ ਵੇਸਟ ਨਾ ਕਰੀਏ ਅਤੇ ਕਦਰ ਸਮੇਂ ਦੀ ਪਾਈਏ, ਸਮੇਂ ਦੀ ਰਿਸਪੈਕਟ ਕਰੀਏ, ਸਮੇਂ ਦੀ ਕਦਰ ਕਰੀਏ, ਸਮੇਂ ਸਮੇਂ 'ਤੇ ਕੰਮ ਕਰੀਏ ਆਪਾਂ, ਸਮੇਂ ਨੂੰ ਵੇਸਟ ਨਾ ਕਰੀਏ, ਠੀਕ ਹੈ। ਇਹ ਚੀਜ਼ਾਂ ਕਹੀਆਂ ਗਈਆਂ ਹਨ। ਤਾਂ ਆਪਾਂ ਕੁਝ ਸ਼ਬਦ ਵੀ ਡਿਸਕਸ ਕਰ ਲੈਂਦੇ ਹਾਂ ਕਿ ਕਿਹੜੇ ਸ਼ਬਦ ਹੈਗੇ ਨੇ ਇਸ ਕਵਿਤਾ ਦੇ ਵਿੱਚ ਅਤੇ ਉਹਨਾਂ ਦਾ ਕੀ ਮਤਲਬ ਹੈ। ਸਿਰਜਣਹਾਰੇ, ਸਿਰਜਣਹਾਰਾ ਕਿਹਾ ਗਿਆ ਹੈ ਜੋ ਇਸ ਸੰਸਾਰ ਨੂੰ ਬਣਾਉਣ ਵਾਲਾ ਹੈ, ਕਰਤਾਰ ਯਾਨੀ ਕਿ ਰੱਬ। ਮਾਨਵਤਾ ਦਾ ਅਰਥ ਹੁੰਦਾ ਹੈ ਮਨੁੱਖਤਾ। ਨਿਸ਼ਕਾਮ ਦਾ ਮਤਲਬ ਹੁੰਦਾ ਹੈ ਉਹ ਕੰਮ ਜੋ ਫਲ ਦੀ ਇੱਛਾ ਤੋਂ ਬਿਨਾਂ ਕੀਤਾ ਜਾਵੇ, ਠੀਕ ਹੈ, ਕਿ ਬਦਲੇ ਵਿੱਚ ਕੀ ਮਿਲੇ ਇਸ ਨੂੰ ਨਾ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਬਸ ਕਰਮ ਕਰੋ। ਭਰੋਸਾ, ਇਹਦਾ ਮਤਲਬ ਹੁੰਦਾ ਵਿਸ਼ਵਾਸ ਯਾਨੀ ਕਿ ਬਿਲੀਫ, ਟਰਸਟ। ਦੂਣ ਸਵਾਈਆਂ ਦਾ ਮਤਲਬ ਹੋ ਗਿਆ ਬਹੁਤ ਜ਼ਿਆਦਾ। ਮੈਂ ਦੁੱਗਣਾ ਕਿਹਾ ਸੀਗਾ ਵੀ ਧਨ ਅਤੇ ਫੂਡ ਆਈਟਮਸ ਦੁੱਗਣੀਆਂ ਹੋ ਜਾਣ, ਪਰ ਉੱਥੇ ਮਤਲਬ ਹੋ ਗਿਆ ਕਿ ਬਹੁਤ ਜ਼ਿਆਦਾ ਹੋ ਜਾਣ, ਬੇਸਿਕਲੀ ਮਲਟੀਪਲਾਈ ਹੋ ਜਾਣ। ਹਉਮੈ ਦਾ ਮਤਲਬ ਹੋ ਗਿਆ ਹੰਕਾਰ, ਪ੍ਰਾਈਡ। ਮੇਰ ਤੇਰ ਦਾ ਮਤਲਬ ਹੋ ਗਿਆ ਪੱਖਪਾਤ, ਵਿਤਕਰਾ ਨਾ ਕਰੀਏ ਕਿਸੇ ਨਾਲ, ਡਿਸਕ੍ਰਿਮੀਨੇਸ਼ਨ ਨਾ ਕਰੀਏ। ਖੁਸ਼ਬੋਈ ਦਾ ਮਤਲਬ ਹੋ ਗਿਆ ਸੁਗੰਧੀ, ਬਿਊਟੀਫੁਲ ਸਮੈਲ। ਕਦਰ ਦਾ ਮਤਲਬ ਹੋ ਗਿਆ ਕਿ ਕੀਮਤ, ਮਹੱਤਤਾ, ਇੰਪੋਰਟੈਂਸ। ਸਮੇਂ ਦੀ ਆਪਾਂ ਇੰਪੋਰਟੈਂਸ ਨੂੰ ਸਮਝੀਏ, ਉਸ ਦੀ ਕਦਰ ਕਰੀਏ, ਠੀਕ ਹੈ ਜੀ। ਤਾਂ ਇਹ ਜਿਹੜਾ ਪਾਠ ਹੈ ਪੰਜਾਬੀ ਦੀ ਕਵਿਤਾ ਹੈ, ਠੀਕ ਹੈ, ਅਤੇ ਇਸ ਨੂੰ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ ਅਤੇ ਇੱਕ ਪੋਡਕਾਸਟ ਦੇ ਰੂਪ ਦੇ ਵਿੱਚ ਸਾਂਝਾ ਕੀਤਾ ਹੈ। ਮੇਰਾ ਉਦੇਸ਼ ਹੈ ਕਿ ਆਪਾਂ ਪੰਜਾਬੀ ਦਾ ਪੋਡਕਾਸਟ ਇੱਕ ਕ੍ਰੀਏਟ ਕਰੀਏ ਅਤੇ ਜਿਹਦੇ ਵਿੱਚ ਤੁਹਾਡਾ Punjabi literature ਨੂੰ ਸ਼ੇਅਰ ਕੀਤਾ ਜਾਵੇ।
ਅਤੇ ਇਹ ਪੋਡਕਾਸਟ ਤੁਹਾਨੂੰ ਕਿਵੇਂ ਦਾ ਲੱਗਿਆ ਤੁਸੀਂ ਦੱਸ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਠੀਕ ਹੈ। ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਚੈਨਲ ਨੂੰ SUBSCRIBE ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਅਤੇ ਹੋਰ ਪੋਡਕਾਸਟ ਦੇ ਐਪੀਸੋਡ ਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ PLAYLIST ਮਿਲ ਜਾਵੇਗੀ, ਉੱਥੋਂ ਤੁਸੀਂ ਦੇਖ ਸਕਦੇ ਹੋ। ਧੰਨਵਾਦ।